ਮੈਨੂੰ ਕਾਫੀ ਸਾਰੇ ਕਮੈਂਟਸ ਆ ਰਹੇ ਨੇ ਕਿ ਨਰਮ ਨਰਮ ਰੋਟੀ ਦੀ ਰੈਸਿਪੀ ਸ਼ੇਅਰ ਕਰੋ ਕਿ ਠੰਡੀ ਹੋਣ ਤੋਂ ਬਾਅਦ ਵੀ ਰੋਟੀ ਨਰਮ ਰਹੇ। ਹੈ ਤੇ ਇਹ ਬੇਸਿਕ ਰੈਸਿਪੀ, ਪਰ ਬਿਗਨਰਸ ਵਾਸਤੇ ਹੋਰ ਜਿਨ੍ਹਾਂ ਦੀ ਰੋਟੀ ਸੌਫਟ ਨਹੀਂ ਬਣਦੀ ਉਹਨਾਂ ਵਾਸਤੇ ਤੇ ਰੈਸਿਪੀ ਬਹੁਤ ਹੀ ਖਾਸ ਹੈ। ਵਧੀਆ ਜਿਹੀਆਂ ਨਰਮ ਰੋਟੀਆਂ ਬਣਾਉਣ ਵਾਸਤੇ ਨਾ ਆਪਾਂ ਸਭ ਤੋਂ ਪਹਿਲਾਂ ਵਧੀਆ ਜਿਹਾ ਨਰਮ ਆਟਾ ਗੁੰਨਾਂਗੇ, ਜਿਹਦੇ ਵਾਸਤੇ ਮੈਂ ਇੱਥੇ ਲਿਆ ਹੈ ਦੋ ਕੱਪ ਕਣਕ ਦਾ ਛਾਨਿਆ ਹੋਇਆ ਆਟਾ। ਛਾਨਿਆ ਹੋਇਆ ਇਸ ਕਰਕੇ ਕਹਿ ਰਹੀ ਹਾਂ ਮੈਂ ਕਿਉਂਕਿ ਆਟੇ ਦੇ ਵਿੱਚ ਜਿਹੜਾ ਵੀ ਥੋੜਾ ਮੋਟਾ ਆਟਾ ਹੁੰਦਾ ਨਾ, ਚੋਕਰ ਕਹਿੰਦੇ ਆ, ਬੂਰਾ ਸੂੜਾ ਕਹਿੰਦੇ ਆ ਆਪਾਂ, ਉਹ ਛਾਨਣ ਨਾਲ ਵੱਖਰਾ ਹੋ ਜਾਂਦਾ ਹੈ ਤੇ ਰੋਟੀਆਂ ਇੱਕਦਮ ਮੁਲਾਇਮ ਬਣਦੀਆਂ ਨੇ, ਬਹੁਤ ਹੀ ਵਧੀਆ। ਤੇ ਹੁਣ ਆਪਾਂ ਪਹਿਲਾਂ ਆਟੇ ਦੇ ਵਿੱਚ ਥੋੜੀ ਜਿਹੀ ਜਗ੍ਹਾ ਬਣਾ ਲਵਾਂਗੇ ਤੇ ਫਿਰ ਇਹਦੇ ਵਿੱਚ ਪਾਵਾਂਗੇ ਪਾਣੀ। ਪਾਣੀ ਲਿਆ ਤੇ ਮੈਂ ਇੱਕ ਕੱਪ ਹੈ, ਪਰ ਸਾਰਾ ਪਾਣੀ ਮੈਂ ਇੱਕਦਮ ਨਹੀਂ ਪਾਉਣ ਲੱਗੀ ਹਾਂ, ਅੱਧੇ ਤੋਂ ਜ਼ਿਆਦਾ ਕੱਪ ਪਾ ਲਿਆ ਹੈ ਤੇ ਬਾਕੀ ਬਾਅਦ ਵਿੱਚ ਪਾਵਾਂਗੀ ਥੋੜਾ ਜਿਹਾ ਆਟਾ ਮਿਕਸ ਕਰਨ ਤੋਂ ਬਾਅਦ। ਵੈਸੇ ਤਾਂ ਬਿਨਾਂ ਛਾਨੇ ਹੋਏ ਆਟੇ ਦੀ ਰੋਟੀ ਬਣਾਈਏ ਨਾ ਤੇ ਉਹ ਹੈਲਦੀ ਹੁੰਦੀ ਹੈ, ਪਰ ਕੀ ਹੈ ਨਾ ਕਿ ਛਾਨ ਕੇ ਬਣਾਓ ਤੇ ਰੋਟੀਆਂ ਸੌਫਟ ਬਣਦੀਆਂ ਨੇ। ਤੇ ਜਿਨ੍ਹਾਂ ਨੂੰ ਮਤਲਬ ਕਿ ਅਜੇ ਨਹੀਂ ਪ੍ਰੈਕਟਿਸ ਨਹੀਂ ਹੈ ਨਾ ਸੌਫਟ ਰੋਟੀ ਬਣਾਉਣ ਦੀ, ਤੇ ਉਹ ਪਹਿਲਾਂ ਪਹਿਲਾਂ ਤੇ ਛਾਨ ਕੇ ਰੋਟੀ ਬਣਾ ਸਕਦੇ ਨੇ ਤੇ ਪਿੱਛੋਂ ਬਿਨਾਂ ਛਾਨੇ ਵੀ ਉਹਦੀ ਪ੍ਰੈਕਟਿਸ ਕਰਨਗੇ ਤੇ ਬਹੁਤ ਹੀ ਵਧੀਆ ਰੋਟੀ ਬਣ ਜਾਏਗੀ। ਤੇ ਆਟੇ ਨੂੰ ਬਹੁਤ ਜ਼ਿਆਦਾ ਨਰਮ ਕਰਨ ਵਾਸਤੇ ਨਾ, ਯਾਨੀ ਕਿ ਨਰਮ ਰੋਟੀ ਬਣੇ, ਤੇ ਆਟੇ ਦੇ ਵਿੱਚ ਆਪਾਂ ਇੱਕ ਕੱਪ ਦੁੱਧ ਜਾਂ ਫਿਰ ਦੋ ਚਮਚ ਘਿਓ ਦੇ ਵੀ ਪਾ ਸਕਦੇ ਹਾਂ, ਆਇਲ ਦੇ ਨਹੀਂ ਘਿਓ ਦੇ। ਪਰ ਕੀ ਹੈ ਨਾ ਕਿ ਰੋਜ਼-ਰੋਜ਼ ਤੇ ਆਪਾਂ ਦੁੱਧ ਵਾਲਾ ਆਟਾ ਤੇ ਘਿਓ ਵਾਲੇ ਆਟੇ ਦੀ ਰੋਟੀ ਨਹੀਂ ਖਾ ਸਕਦੇ, ਤੇ ਇਸ ਕਰਕੇ ਜਦੋਂ ਸਫ਼ਰ ਤੇ ਜਾਣਾ ਹੋਵੇ ਜਾਂ ਬਹੁਤੇ ਲੰਬੇ ਟਾਈਮ ਤੱਕ ਰੋਟੀ ਬਣਾ ਕੇ ਸਟੋਰ ਕਰਕੇ ਰੱਖਣੀ ਹੋਵੇ, ਉਦੋਂ ਤੁਸੀਂ ਦੁੱਧ ਜਾਂ ਫਿਰ ਘਿਓ ਵਾਲਾ ਆਟਾ ਗੁੰਨ ਸਕਦੇ ਹੋ। ਤੇ ਇੱਥੇ ਥੋੜਾ ਥੋੜਾ ਕਰਕੇ ਨਾ ਮੈਂ ਡੇਢ ਕੱਪ ਪਾਣੀ ਪਾ ਕੇ ਤੇ ਆਟਾ ਗੁੰਨ ਲਿਆ, ਤੇ ਮਤਲਬ ਕਿ ਦੋ ਕੱਪ ਕਣਕ ਦਾ ਆਟਾ ਹੈ ਤੇ ਇਹਦੇ ਵਿੱਚ ਡੇਢ ਕੱਪ ਦੇ ਕਰੀਬ ਪਾਣੀ ਦੀ ਵਰਤੋਂ ਮੈਂ ਕੀਤੀ ਹੈ। ਤੇ ਇਹ ਵੀ ਜ਼ਰੂਰੀ ਨਹੀਂ ਹੈ ਕਿ ਤੁਹਾਡਾ ਵੀ ਡੇਢ ਕੱਪ ਹੀ ਪਾਣੀ ਲੱਗੇਗਾ, ਕਿਉਂਕਿ ਆਟੇ ਆਟੇ ਦੇ ਉੱਤੇ ਡਿਪੈਂਡ ਕਰਦਾ ਹੈ। ਕਈ ਆਟੇ ਜਿਹੜੇ ਨੇ ਉਹ ਪਾਣੀ ਥੋੜਾ ਜਿਹਾ ਜ਼ਿਆਦਾ ਐਬਜ਼ੌਰਬ ਕਰਦੇ ਨੇ ਤੇ ਕਈ ਘੱਟ। ਤੇ ਬਸ ਇਹ ਧਿਆਨ ਰੱਖਣਾ ਹੈ ਕਿ ਜਿਹੜਾ ਡੋ ਆਪਾਂ ਤਿਆਰ ਕਰਨਾ ਹੈ ਨਾ ਆਟਾ, ਉਹ ਨਾਰਮਲ ਹੋਵੇ, ਨਾ ਤੇ ਜ਼ਿਆਦਾ ਹਾਰਡ ਹੋਵੇ ਤੇ ਨਾ ਹੀ ਜ਼ਿਆਦਾ ਸੌਫਟ ਹੋਵੇ। ਬਸ ਇਸ ਤਰ੍ਹਾਂ ਦਾ ਆਟਾ ਗੁੰਨ ਕੇ ਤਿਆਰ ਕਰਕੇ ਰੱਖ ਲੈਣਾ ਹੈ। ਤੇ ਆਟਾ ਜਦੋਂ ਗੁੱਝ ਜਾਏਗਾ ਨਾ, ਉਦੋਂ ਆਪਾਂ ਇਹਨੂੰ ਪੰਦਰਾਂ ਮਿੰਟ ਵਾਸਤੇ ਰੈਸਟ ਤੇ ਰੱਖਣਾ ਹੈ। ਪਰ ਰੈਸਟ ਤੇ ਰੱਖਣ ਤੋਂ ਪਹਿਲਾਂ ਨਾ ਥੋੜਾ ਜਿਹਾ ਪਾਣੀ ਲੈ ਕੇ ਨਾ ਇਸ ਤਰ੍ਹਾਂ ਆਟੇ ਦੇ ਉੱਪਰ ਇਸ ਤਰ੍ਹਾਂ ਕਰਕੇ ਪਾ ਦੇਣਾ ਹੈ। ਇਹਦੇ ਨਾਲ ਆਟਾ ਵਧੀਆ ਸੌਫਟ ਇੱਕਦਮ ਨਰਮ ਹੋ ਜਾਏਗਾ ਤੇ ਫਿਰ ਇਹਨੂੰ ਢੱਕ ਕੇ ਰੱਖ ਦੇਣਾ ਹੈ, ਠੀਕ ਹੈ। ਤੇ ਜੇਕਰ ਇਸ ਤਰ੍ਹਾਂ ਇਹ ਪਾਣੀ ਨਹੀਂ ਪਾਣਾ ਤੇ ਇਹਨੂੰ ਆਪਾਂ ਗਿੱਲੇ ਕੱਪੜੇ ਨਾਲ ਵੀ ਢੱਕ ਕੇ ਰੱਖ ਸਕਦੇ ਹਾਂ। ਪਾਣੀ ਪਾ ਲਓ ਜਾਂ ਫਿਰ ਗਿੱਲੇ ਕੱਪੜੇ ਨਾਲ ਢੱਕ ਲਓ, ਇਹ ਤੁਹਾਡੀ ਮਰਜ਼ੀ ਹੈ। ਤੇ ਮੈਂ ਥੋੜਾ ਜਿਹਾ ਪਾਣੀ ਪਾਇਆ ਤੇ ਇਸ ਕਰਕੇ ਮੈਂ ਇਹਨੂੰ ਹੁਣ ਪੰਦਰਾਂ ਮਿੰਟ ਵਾਸਤੇ ਢੱਕ ਕੇ ਰੱਖ ਰਹੀ ਹਾਂ। ਉਸ ਤੋਂ ਬਾਅਦ ਆਪਾਂ ਇਹਨਾਂ ਦੀਆਂ ਰੋਟੀਆਂ ਬਣਾਵਾਂਗੇ। ਤੇ ਜਦੋਂ ਆਟੇ ਨੂੰ ਢੱਕ ਕੇ ਰੱਖੇ ਹੋਏ ਪੰਦਰਾਂ ਮਿੰਟ ਹੋ ਜਾਣ ਨਾ, ਉਦੋਂ ਆਪਾਂ ਕੀ ਕਰਾਂਗੇ, ਹੱਥ ਤੇ ਇੱਕ ਛੋਟਾ ਚਮਚ ਲਵਾਂਗੇ ਘਿਓ ਦਾ ਤੇ ਆਟੇ ਦੇ ਵਿੱਚ ਇਸ ਤਰ੍ਹਾਂ ਕਰਕੇ ਨਾ ਆਟੇ ਨੂੰ ਫਿਰ ਤੋਂ ਇਕੱਠਾ ਕਰਕੇ ਤੇ ਹੋਰ ਮੁਲਾਇਮ ਕਰ ਲਵਾਂਗੇ।
ਤੇ ਚੰਗੀ ਤਰ੍ਹਾਂ ਆਟੇ ਨੂੰ ਨਾ ਮੁੱਕੀ ਦੇਵਾਂਗੇ। ਮੁੱਕੀ ਆਪਾਂ ਇੱਕ ਡੇਢ ਮਿੰਟ ਤੱਕ ਦੇਣੀ ਹੈ ਚੰਗੀ ਤਰ੍ਹਾਂ। ਜਿੰਨੀ ਚੰਗੀ ਤਰ੍ਹਾਂ ਆਟਾ ਗੁੱਝਿਆ ਹੋਏਗਾ ਨਾ, ਰੋਟੀਆਂ ਓਨੀਆਂ ਹੀ ਨਰਮ ਮੁਲਾਇਮ ਬਣਨਗੀਆਂ, ਬਹੁਤ ਹੀ ਵਧੀਆ। ਤੇ ਇਸ ਕਰਕੇ ਇਸ ਤਰ੍ਹਾਂ ਆਟੇ ਨੂੰ ਮੁੱਕੀ ਥੋੜੀ ਜਿਹੀ ਦਿੰਦੇ ਰਹੋ। ਤੇ ਇੱਥੇ ਮੈਂ ਆਟੇ ਨੂੰ ਇੱਕ ਮਿੰਟ ਤੱਕ ਲਗਾਤਾਰ ਮੁੱਕੀ ਦਿੰਦੇ ਹੋਏ ਗੁੰਨ ਲਿਆ, ਯਾਨੀ ਕਿ ਫਿਰ ਤੋਂ ਇਕੱਠਾ ਕਰ ਲਿਆ, ਮੁਲਾਇਮ ਜਿਹਾ ਕਰ ਲਿਆ। ਤੇ ਤੁਸੀਂ ਵੇਖ ਵੀ ਸਕਦੇ ਹੋ ਕਿ ਕਿੰਨਾ ਹੀ ਵਧੀਆ ਸੌਫਟ ਆਟਾ ਗੁੱਝ ਕੇ ਤਿਆਰ ਹੋਇਆ ਹੈ। ਤੇ ਹੁਣ ਆਪਾਂ ਇਸ ਆਟੇ ਦੀਆਂ ਰੋਟੀਆਂ ਬਣਾਵਾਂਗੇ। ਤੇ ਜਦੋਂ ਤੁਸੀਂ ਰੋਟੀ ਵੇਲਣੀ ਸ਼ੁਰੂ ਕਰਨੀ ਹੈ ਨਾ, ਨਾਲ ਹੀ ਤਵਾ ਗੈਸ ਤੇ ਗਰਮ ਹੋਣ ਵਾਸਤੇ ਰੱਖ ਦੇਣਾ ਹੈ, ਕਿਉਂਕਿ ਵੇਲਦੇ ਸਾਰ ਹੀ ਰੋਟੀ ਗਰਮ ਤਵੇ ਤੇ ਪਾ ਦੇਣੀ ਹੈ। ਤੇ ਤਵਾ ਗਰਮ ਹੋਣ ਤੇ ਰੱਖ ਦਿੱਤਾ ਹੈ ਤੇ ਹੁਣ ਆਪਾਂ ਰੋਟੀ ਵੇਲਣੀ ਸ਼ੁਰੂ ਕਰਾਂਗੇ। ਥੋੜਾ ਜਿਹਾ ਆਟਾ ਲੈ ਕੇ ਤੇ ਉਹਨੂੰ ਚੰਗੀ ਤਰ੍ਹਾਂ ਆਪਾਂ ਗੋਲ ਕਰ ਲੈਣਾ ਹੈ। ਪੇੜਾ ਅੱਛੀ ਤਰ੍ਹਾਂ ਗੋਲ ਬਣਾਵਾਂਗੇ ਤੇ ਰੋਟੀ ਵੀ ਗੋਲ ਬਣੇਗੀ। ਆ ਦੇਖੋ ਇਸ ਤਰ੍ਹਾਂ। ਤੇ ਪੇੜੇ ਤੇ ਥੋੜਾ ਜਿਹਾ ਸੁੱਕਾ ਆਟਾ ਲਗਾ ਕੇ ਤੇ ਹੱਥ ਨਾਲ ਰੋਟੀ ਨੂੰ, ਯਾਨੀ ਕਿ ਪੇੜੇ ਨੂੰ ਇਸ ਤਰ੍ਹਾਂ ਆਪਾਂ ਚਿੰਨ ਲੈਣਾ ਹੈ। ਇਸ ਤਰ੍ਹਾਂ ਹੱਥ ਨਾਲ ਥੋੜੀ ਜਿਹੀ ਵਧਾ ਲੈਣੀ ਹੈ ਤੇ ਫਿਰ ਥੋੜਾ ਜਿਹਾ ਸੁੱਕਾ ਆਟਾ ਲਾ ਕੇ ਨਾ, ਆਟਾ ਵੀ ਬਹੁਤਾ ਜ਼ਿਆਦਾ ਨਹੀਂ ਲਾਣਾ ਸੁੱਕਾ, ਨਹੀਂ ਤੇ ਰੋਟੀ ਤਵੇ ਤੇ ਪਾਓ ਤੇ ਫਿਰ ਸੁੱਕਾ ਆਟਾ ਜਿਹੜਾ ਹੈ ਉਹ ਸੜਦਾ ਹੈ ਤੇ ਰੋਟੀ ਦਾ ਰੰਗ ਕਾਲਾ ਹੋ ਜਾਂਦਾ ਹੈ। ਤੇ ਬਸ ਇਸ ਤਰ੍ਹਾਂ ਕਰਕੇ ਨਾ ਆਪਾਂ ਇੱਕ ਨਾਰਮਲ ਜਿਹੀ ਰੋਟੀ ਵੇਲ ਲੈਣੀ ਹੈ। ਤੇ ਬਸ ਇਸ ਤਰ੍ਹਾਂ ਦੀ ਆਪਾਂ ਗੋਲ ਰੋਟੀ ਵੇਲ ਲੈਣੀ ਹੈ। ਤੇ ਰੋਟੀ ਨਾ ਤੇ ਜ਼ਿਆਦਾ ਪਤਲੀ ਹੋਣੀ ਚਾਹੀਦੀ ਤੇ ਨਾ ਹੀ ਜ਼ਿਆਦਾ ਮੋਟੀ। ਪਤਲੀ ਹੋਏਗੀ ਤਾਂ ਵੀ ਨਹੀਂ ਫੁੱਲੇਗੀ, ਮੋਟੀ ਹੋਏਗੀ ਤੇ ਥੋੜੀ ਕੜਕ ਜਿਹੀ ਹੋ ਜਾਏਗੀ। ਤੇ ਹੁਣ ਇਹ ਜਿਹੜਾ ਥੋੜਾ ਜਿਹਾ ਧੂੜਾ ਜਿਹਾ ਲੱਗਿਆ ਹੁੰਦਾ ਨਾ ਸੁੱਕਾ ਆਟਾ, ਇਹਨੂੰ ਹੱਥ ਨਾਲ ਝਾੜ ਲੈਣਾ ਤਵੇ ਤੇ ਪਾਉਣ ਤੋਂ ਪਹਿਲਾਂ। ਤੇ ਜਦੋਂ ਤਵਾ ਇੱਕ ਵਾਰੀ ਚੰਗੀ ਤਰ੍ਹਾਂ ਗਰਮ ਹੋ ਜਾਏਗਾ, ਉਦੋਂ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਮੀਡੀਅਮ। ਤੇ ਰੋਟੀ ਤਵੇ ਤੇ ਨਾ ਚਿਪਕੇ, ਇਸ ਕਰਕੇ ਇਹਦੇ ਉੱਤੇ ਥੋੜਾ ਜਿਹਾ ਬਿਲਕੁਲ ਘਿਓ ਪਾਵਾਂਗੇ। ਘਿਓ ਜਾਂ ਤੇਲ ਕੁਝ ਵੀ ਪਾ ਸਕਦੇ ਹੋ, ਕਿਉਂਕਿ ਤਵਾ ਮਾਂਜਿਆ ਹੋਇਆ ਹੁੰਦਾ ਹੈ ਨਾ, ਤੇ ਪਹਿਲੀ ਰੋਟੀ ਜ਼ਰੂਰ ਚਿਪਕਦੀ ਹੈ ਤਵੇ ਦੇ ਉੱਤੇ। ਇਸ ਕਰਕੇ ਥੋੜਾ ਜਿਹਾ ਘਿਓ ਲਾ ਕੇ ਤੇ ਇਹਨੂੰ ਮੁਲਾਇਮ ਜਿਹਾ ਕਰ ਲਵਾਂਗੇ। ਤੇ ਹੁਣ ਰੋਟੀ ਨੂੰ ਆਪਾਂ ਤਵੇ ਦੇ ਉੱਤੇ ਪਾ ਦੇਵਾਂਗੇ। ਤੇ ਤਵੇ ਤੇ ਰੋਟੀ ਪਾਉਣ ਲੱਗੇ ਨਾ, ਰੋਟੀ ਸੁੱਕਣੀ ਨਹੀਂ ਚਾਹੀਦੀ, ਨਹੀਂ ਤੇ ਫਿਰ ਰੋਟੀ ਜਿਹੜੀ ਆ ਫੁੱਲੇਗੀ ਨਹੀਂ। ਤੇ ਹੁਣ ਜਿਹੜੀ ਸਾਈਡ ਆਪਾਂ ਤਵੇ ਤੇ ਪਾਈ ਹੈ ਨਾ, ਇਹਨੂੰ ਪੰਦਰਾਂ ਤੋਂ ਵੀਹ ਸੈਕਿੰਡ ਤੱਕ ਸਿਕਣ ਦੇਵਾਂਗੇ, ਫਿਰ ਇਹਦਾ ਸਾਈਡ ਚੇਂਜ ਕਰਾਂਗੇ। ਤੇ ਬਸ ਹੁਣ ਇਹਦਾ ਆਪਾਂ ਸਾਈਡ ਚੇਂਜ ਕਰ ਦੇਵਾਂਗੇ। ਤੇ ਜਿਹੜੀ ਇਹ ਸਾਈਡ ਤਵੇ ਵਾਲੇ ਪਾਸੇ ਹੁੰਦੀ ਹੈ ਨਾ, ਉਹ ਬਹੁਤ ਜ਼ਿਆਦਾ ਨਹੀਂ ਸਿੱਕਣੀ ਚਾਹੀਦੀ। ਤੇ ਹੁਣ ਇਸ ਪਾਸਿਓਂ ਆਪਾਂ ਸੇਕਾਂਗੇ ਤੇ ਇਸ ਪਾਸਿਓਂ ਆਪਾਂ ਬਰਾਊਨ ਬਰਾਊਨ ਦੇ ਚੱਕਤੇ ਆਉਣ ਤੱਕ ਇਹਨੂੰ ਸੇਕ ਲਵਾਂਗੇ। ਮੈਂ ਤੁਹਾਨੂੰ ਹੁਣੇ ਦਿਖਾਨੀ ਆ। ਹੁਣ ਗੈਸ ਦੀ ਫਲੇਮ ਨੂੰ ਆਪਾਂ ਤੇਜ਼ ਕਰ ਲਵਾਂਗੇ ਤੇ ਘੱਟ ਸੇਕ ਤੇ ਰੋਟੀ ਨਹੀਂ ਸੇਕਣੀ, ਨਹੀਂ ਤਾਂ ਰੋਟੀ ਸੁੱਕ ਜਾਂਦੀ ਹੈ। ਤੇ ਰੋਟੀ ਸੇਕਦੇ ਸੇਕਦੇ ਨਾ ਆਪਾਂ ਨਾਲ ਨਾਲ ਇਸ ਤਰ੍ਹਾਂ ਚੈੱਕ ਵੀ ਕਰਨਾ ਹੈ ਕਿ ਰੋਟੀ ਸੜਦੀ ਤੇ ਨਹੀਂ ਪਈ ਨਾ। ਤੇ ਇਹ ਵੇਖੋ ਜੀ, ਜਦੋਂ ਇਸ ਤਰ੍ਹਾਂ ਦੀ ਥੋੜੀ ਥੋੜੀ ਜਿਹੀ ਬਰਾਊਨ ਹੋ ਜਾਏ ਨਾ ਇਸ ਪਾਸਿਓਂ, ਉਦੋਂ ਆਪਾਂ ਇਹਦੀ ਸਾਈਡ ਚੇਂਜ ਕਰਕੇ ਤੇ ਇਹਨੂੰ ਕਿਸੇ ਕੱਪੜੇ ਨਾਲ, ਯਾਨੀ ਕਿ ਪੌਣੇ ਨਾਲ ਸਾਈਡ ਤੋਂ ਦਬਾਉਂਦੇ ਹੋਏ ਆਪਾਂ ਸੇਕ ਲਵਾਂਗੇ। ਤੇ ਇਸ ਤਰ੍ਹਾਂ ਇਸ ਤਰ੍ਹਾਂ ਦਬਾਉਂਦੇ ਜਾਵਾਂਗੇ, ਘੁਮਾਉਂਦੇ ਜਾਵਾਂਗੇ ਤੇ ਰੋਟੀ ਸਿੱਕਦੀ ਜਾਵੇਗੀ। ਇਹ ਤਾਂ ਮੈਂ ਤੁਹਾਨੂੰ ਤਵੇ ਤੇ ਸਿੱਕਦੀ ਹੋਈ ਦਿਖਾਈ ਹੈ। ਤੇ ਹੁਣ ਦੂਸਰੀ ਰੋਟੀ ਮੈਂ ਤੁਹਾਨੂੰ ਗੈਸ ਤੇ ਵੀ ਸੇਕ ਕੇ ਦਿਖਾਵਾਂਗੀ ਚਿਮਟੇ ਨਾਲ, ਜਿਹੜੀ ਫਲੇਮ ਦੇ ਉੱਤੇ ਸੇਕੀ ਦੀ ਹੈ। ਤੇ ਬਸ ਇਸ ਤਰ੍ਹਾਂ ਹੀ ਰੋਟੀ ਨੂੰ ਆਪਾਂ ਪੋਲੇ ਪੋਲੇ ਹੱਥਾਂ ਨਾਲ ਦਬਾਉਂਦੇ ਹੋਏ ਸੇਕਦੇ ਜਾਣਾ ਹੈ। ਤੇ ਜਿੰਨੀ ਕੁ ਆਪਾਂ ਰਾੜੀ ਹੋਈ ਰੋਟੀ ਰੱਖਣੀ ਹੈ, ਓਨੀ ਕੁ ਆਪਾਂ ਇਹਨਾਂ ਨੂੰ ਸੇਕ ਲੈਣਾ ਹੈ, ਕਿਉਂਕਿ ਕਈ ਰੋਟੀ ਜ਼ਿਆਦਾ ਰੜੀ ਹੋਈ ਖਾਂਦੇ ਨੇ, ਕਈ ਜ਼ਿਆਦਾ ਸੌਫਟ ਖਾਂਦੇ ਨੇ। ਤੇ ਬਸ ਰੋਟੀ ਸੜਨੀ ਨਹੀਂ ਚਾਹੀਦੀ, ਰੋਟੀ ਤੇ ਸੋਹਣਾ ਜਿਹਾ ਰੰਗ ਆ ਜਾਵੇ, ਇੰਨੀ ਕੁ ਆਪਾਂ ਇਹਨੂੰ ਸੇਕਣੀ ਹੈ।
ਤੇ ਦੇਖੋ, ਹੁਣ ਸਾਰੇ ਪਾਸੇ ਚੰਗੀ ਤਰ੍ਹਾਂ ਸਿੱਕ ਗਈ ਹੈ ਨਾ ਰੋਟੀ, ਵਧੀਆ ਆ ਗਈ ਹੈ, ਕਲਰ ਵੀ ਬਹੁਤ ਵਧੀਆ ਆਇਆ ਹੈ। ਤੇ ਹੁਣ ਆਪਾਂ ਇਹਨੂੰ ਗੈਸ ਤੋਂ, ਤਵੇ ਤੋਂ ਉਤਾਰ ਕੇ ਤੇ ਇੱਥੇ ਪੌਣੇ ਤੇ ਰੱਖ ਲਵਾਂਗੇ ਤੇ ਗਰਮ ਗਰਮ ਰੋਟੀ ਤੇ ਲਾਵਾਂਗੇ ਹੁਣ ਘਿਓ। ਬਸ ਗਰਮ ਗਰਮ ਰੋਟੀ ਤੇ ਘਿਓ ਲਾ ਲਵੋ ਤੇ ਫਿਰ ਇਹਨੂੰ ਡੱਬੇ 'ਚ ਬੰਦ ਕਰਕੇ ਰੱਖ ਦਵੋ ਤੇ ਰੋਟੀਆਂ ਬਹੁਤ ਵਧੀਆ ਮੁਲਾਇਮ ਰਹਿੰਦੀਆਂ ਨੇ। ਤੇ ਜੇ ਤੁਸੀਂ ਬਿਨਾਂ ਘਿਓ ਦੇ ਖਾਂਦੇ ਹੋ ਤੇ ਬਿਨਾਂ ਘਿਓ ਦੇ ਵੀ ਨਾਲ ਦੇ ਨਾਲ ਗਰਮ ਡੱਬੇ ਵਿੱਚ ਰੱਖ ਸਕਦੇ ਹੋ। ਤੇ ਇਹਨੂੰ ਹੁਣ ਆਪਾਂ ਇੱਕ ਗਰਮ ਜਿਹਾ ਡੱਬਾ ਹੁੰਦਾ ਨਾ ਰੋਟੀਆਂ ਰੱਖਣ ਵਾਲਾ, ਉਹਦੇ ਵਿੱਚ ਇੱਕ ਕੱਪੜਾ ਵਿਛਾ ਕੇ, ਯਾਨੀ ਕਿ ਪੋਣਾ ਵਿਛਾ ਕੇ ਤੇ ਉਹਦੇ ਵਿੱਚ ਰੋਟੀਆਂ ਰੱਖਦੇ ਜਾਵਾਂਗੇ। ਤੇ ਜਿਵੇਂ ਜਿਵੇਂ ਰੋਟੀ ਰੱਖੀ ਜਾਵਾਂਗੇ ਨਾ, ਉਵੇਂ ਉਵੇਂ ਆਪਾਂ ਇਹਨੂੰ ਬੰਦ ਕਰੀ ਜਾਵਾਂਗੇ, ਯਾਨੀ ਕਿ ਡੱਬੇ ਨੂੰ ਖੁੱਲਾ ਨਹੀਂ ਰੱਖਣਾ। ਤੇ ਹੁਣ ਮੈਂ ਇੱਕ ਹੋਰ ਰੋਟੀ ਤੁਹਾਨੂੰ ਤਵੇ ਤੇ ਹੀ ਸੇਕ ਕੇ ਦਿਖਾਨੀ ਆ। ਸਾਈਡਾਂ ਤੋਂ ਪੋਲਾ ਪੋਲਾ ਦਬਾਈ ਜਾਓ ਤੇ ਸੇਕੀ ਜਾਓ। ਤੇ ਜਿਸ ਤਰ੍ਹਾਂ ਘਰ ਵਿੱਚ ਰੋਟੀ ਖਾਂਦੇ ਨੇ ਨਾ, ਕਈ ਤੇ ਬਹੁਤ ਜ਼ਿਆਦਾ ਰੜੀ ਹੋਈ ਖਾਂਦੇ ਨੇ ਤੇ ਕਈ ਇੱਕਦਮ ਸੌਫਟ ਸੌਫਟ ਖਾਂਦੇ ਨੇ, ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ। ਤੇ ਉਸ ਹਿਸਾਬ ਨਾਲ ਰੋਟੀ ਸੇਕ ਲਓ। ਮੇਰੇ ਘਰ ਵਿੱਚ ਬੇਟਾ ਜਿਹੜਾ ਹੈ ਉਹ ਰੜੀ ਰੜੀ ਖਾਂਦਾ ਹੈ ਤੇ ਮੇਰੇ ਹਸਬੰਡ ਨੇ ਜਿਹੜੇ ਉਹ ਥੋੜੀ ਪੋਲੀ ਖਾਂਦੇ ਨੇ। ਤੇ ਇਸ ਤਰ੍ਹਾਂ ਹੀ ਜਿਸ ਤਰ੍ਹਾਂ ਦੀ ਰੋਟੀ ਖਾਣੀ ਪਸੰਦ ਕਰਦੇ ਨੇ ਉਸ ਤਰ੍ਹਾਂ ਦੀ ਸੇਕ ਲਵੋ ਤੇ ਸਾਰਿਆਂ ਨੂੰ ਖਵਾਓ, ਸਾਰੇ ਖੁਸ਼ ਹੋ ਕੇ ਖਾਣਗੇ। ਰੋਟੀ ਜਿਹੜੀ ਹੈ ਨਾ, ਰੋਟੀ ਹੀ ਕਿਉਂ, ਕੋਈ ਵੀ ਕੰਮ ਜਿਹੜਾ ਆਪਣੇ ਮਨ ਨਾਲ ਕਰੋ ਨਾ, ਖੁਸ਼ੀ ਨਾਲ ਕਰੋ ਤੇ ਉਹ ਕੰਮ ਬਿਲਕੁਲ ਠੀਕ ਰਹਿੰਦਾ ਹੈ, ਚਾਹੇ ਉਹ ਰੋਟੀ ਬਣਾਉਣ ਦਾ ਹੋਵੇ, ਚਾਹੇ ਦਾਲ ਸਬਜ਼ੀ ਜਾਂ ਕੋਈ ਵੀ ਕੰਮ ਹੋਵੇ। ਤੇ ਇਹ ਲਓ ਜੀ, ਇਹਨੂੰ ਵੀ ਹੁਣ ਮੈਂ ਘਿਓ ਲਾ ਦਿੱਤਾ ਹੈ। ਤੇ ਦੇਖੋ, ਬਹੁਤ ਸੋਹਣੀ ਰੋਟੀ ਬਣ ਕੇ ਤਿਆਰ ਹੋਈ ਹੈ, ਇੱਕਦਮ ਨਰਮ। ਮੈਂ ਤੁਹਾਨੂੰ ਹੁਣੇ ਦਿਖਾਨੀ ਆ ਥੋੜੀ ਦੇਰ ਤੱਕ। ਤੇ ਇਹ ਲਓ ਜੀ, ਹੁਣ ਇਹ ਰੋਟੀ ਨੂੰ ਵੀ ਆਪਾਂ ਇਹਦੇ ਨਾਲ ਹੀ ਰੱਖ ਦਵਾਂਗੇ ਤੇ ਢੱਕਣ ਨੂੰ ਕਰ ਦਵਾਂਗੇ ਬੰਦ ਤੇ ਬਹੁਤ ਵਧੀਆ ਇੱਕਦਮ ਸੌਫਟ ਹੋ ਜਾਣਗੀਆਂ। ਤੇ ਦੋ ਰੋਟੀਆਂ ਤੇ ਮੈਂ ਤੁਹਾਨੂੰ ਤਵੇ ਤੇ ਸੇਕ ਕੇ ਦਿਖਾਈਆਂ ਤੇ ਹੁਣ ਮੈਂ ਸਿੱਧੀ ਫਲੇਮ ਤੇ ਸੇਕ ਕੇ ਦਿਖਾਵਾਂਗੀ। ਬਸ ਇਸ ਪਾਸੇ ਰੋਟੀ ਚੈੱਕ ਕਰ ਲੈਣੀ ਹੈ, ਜਦੋਂ ਥੋੜੀ ਜਿਹੀ ਬਰਾਊਨ ਹੋ ਜਾਵੇ ਨਾ, ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦਿਖਾਈ ਹੈ, ਤੇ ਉਸ ਤੋਂ ਬਾਅਦ ਇਹਨੂੰ ਤਵੇ ਤੋਂ ਚੁੱਕ ਕੇ ਨਾ ਚਿਮਟੇ ਨਾਲ ਤੇ ਇਸ ਤਰ੍ਹਾਂ ਗੈਸ ਤੇ ਰੱਖ ਲੈਣੀ ਹੈ। ਤੇ ਰੱਖ ਕੇ ਨਾ ਸਾਈਡਾਂ ਸਾਈਡਾਂ ਤੋਂ ਥੋੜਾ ਪੋਲਾ ਪੋਲਾ ਜਿਹਾ ਸੇਕੀ ਜਾਣਾ ਹੈ। ਦੇਖੋ ਰੋਟੀ ਕਿੰਨੀ ਸੋਹਣੀ ਫੁੱਲ ਗਈ ਹੈ, ਹਨਾ? ਰੋਟੀ ਫੁੱਲਦੀ ਤੇ ਵਧੀਆ ਹੈ, ਰਹਿੰਦੀ ਵੀ ਸੌਫਟ ਹੈ, ਪਰ ਇਸ ਤਰ੍ਹਾਂ ਰੋਟੀ ਬਹੁਤੀ ਹੈਲਦੀ ਨਹੀਂ ਹੁੰਦੀ। ਤਵੇ ਤੇ ਬਣੀਆਂ ਹੋਈਆਂ ਰੋਟੀਆਂ ਹੈਲਦੀ ਹੁੰਦੀਆਂ ਨੇ ਕਿਉਂਕਿ ਇਹ ਸਿੱਧੀ ਫਲੇਮ ਤੇ ਸੇਕੀ ਜਾਂਦੀ ਹੈ। ਇਸ ਕਰਕੇ ਇਸ ਤਰ੍ਹਾਂ ਦੀ ਰੋਟੀ ਨਾ ਹੀ ਖਾਓ ਤੇ ਵਧੀਆ ਹੈ, ਤੇ ਇਸ ਤਰ੍ਹਾਂ ਤਵੇ ਤੇ ਸੇਕ ਕੇ ਖਾਓ ਤਾਂ ਜ਼ਿਆਦਾ ਵਧੀਆ ਲੱਗਦੀ ਹੈ, ਬਹੁਤ ਸਵਾਦ ਲੱਗਦੀ ਹੈ, ਸਵਾਦ ਲੱਗਦੀ ਹੈ, ਨਾਲ ਹੈਲਦੀ ਹੁੰਦੀ ਹੈ। ਤੇ ਬਸ ਇਹਨੂੰ ਹੁਣ ਇੱਥੋਂ ਆਪਾਂ ਤਵੇ ਤੋਂ ਚੁੱਕ ਕੇ ਤੇ ਨਾਲ ਹੀ ਉੱਤੇ ਲਾ ਦੇਵਾਂਗੇ ਘਿਓ। ਪੂਰੀ ਰੋਟੀ ਤੇ ਚੰਗੀ ਤਰ੍ਹਾਂ ਘਿਓ ਲਾ ਦੇਵਾਂਗੇ ਤੇ ਰੋਟੀ ਨਰਮ ਰਹੇਗੀ। ਹਾਂ, ਬਿਨਾਂ ਘਿਓ ਤੋਂ ਵੀ ਰੱਖ ਸਕਦੇ ਹੋ, ਜਿਵੇਂ ਮੈਂ ਤੁਹਾਨੂੰ ਨਾਲ ਨਾਲ ਦੱਸਦੀ ਪਈ ਹਾਂ। ਤੇ ਢੱਕਣ ਨੂੰ ਕਰ ਦੇਵਾਂਗੇ ਬੰਦ। ਤੇ ਹੁਣ ਬਾਕੀ ਬਚੇ ਸਾਰੇ ਆਟੇ ਦੀਆਂ ਵੀ ਰੋਟੀਆਂ ਬਣਾ ਕੇ ਤੇ ਮੈਂ ਇਸ ਤਰ੍ਹਾਂ ਨਾ ਘਿਓ ਲਾ ਕੇ ਗਰਮ ਡੱਬੇ ਦੇ ਵਿੱਚ ਰੱਖ ਲਿੱਤੀਆਂ ਨੇ, ਜਿਹੜਾ ਰੋਟੀਆਂ ਰੱਖਣ ਵਾਲਾ ਗਰਮ ਡੱਬਾ ਹੁੰਦਾ ਹੈ ਨਾ, ਇਹਦੇ ਵਿੱਚ। ਤੇ ਹੁਣ ਮੈਂ ਤੁਹਾਨੂੰ ਖੋਲ ਕੇ ਦਿਖਾਨੀ ਹੈ ਕਿ ਰੋਟੀਆਂ ਕਿੰਨੀਆਂ ਨਰਮ ਪਈਆਂ ਨੇ, ਇੱਕਦਮ ਵਧੀਆ। ਇਸ ਤਰ੍ਹਾਂ ਨਾ ਪੌਣਾ ਜਿਹੜਾ ਹੁੰਦਾ ਨਾ ਕੱਪੜਾ, ਉਹਦੇ ਵਿੱਚ ਲਪੇਟ ਕੇ ਰੱਖਣੀਆਂ ਨੇ। ਇਹ ਲਓ ਜੀ, ਇਹ ਦੇਖੋ ਰੋਟੀ ਵੇਖੋ ਕਿੰਨੀ ਵਧੀਆ, ਇੱਕਦਮ ਕੂਲੀ ਕੂਲੀ ਹੈ, ਹੈਨਾ? ਬਹੁਤ ਹੀ ਵਧੀਆ।
ਤੇ ਦਾਲ ਸਬਜ਼ੀ ਜਿੰਨੀ ਮਰਜ਼ੀ ਵਧੀਆ ਬਣੀ ਹੋਵੇ, ਪਰ ਜੇਕਰ ਰੋਟੀਆਂ ਨਾ ਨਾ ਕੂਲੀਆਂ ਜਾਂ ਆਪਣੇ ਮਤਲਬ ਦੀਆਂ ਹੋਣ ਤੇ ਖਾਣ ਦਾ ਮਜ਼ਾ ਹੀ ਨਹੀਂ ਆਉਂਦਾ। ਆ ਦੇਖੋ, ਸਾਰੀਆਂ ਰੋਟੀਆਂ ਮੈਂ ਤੁਹਾਨੂੰ ਦਿਖਾਨੀ ਹਾਂ, ਇੱਕਦਮ ਵਧੀਆ ਪਈਆਂ ਨੇ, ਇੱਕਦਮ ਗਰਮ ਗਰਮ। ਤੇ ਜੇਕਰ ਤੁਹਾਡੇ ਕੋਲ ਇਹ ਗਰਮ ਰੋਟੀ ਰੱਖਣ ਵਾਲਾ ਗਰਮ ਡੱਬਾ ਨਾ ਹੋਵੇ ਨਾ, ਤੇ ਤਾਂ ਤੁਸੀਂ ਕਿਸੇ ਬੰਦ ਡੱਬੇ ਦੇ ਵਿੱਚ, ਕੰਟੇਨਰ ਵਿੱਚ ਵੀ ਰੱਖ ਸਕਦੇ ਹੋ। ਤੇ ਪੌਣੇ ਦੀ ਜਗ੍ਹਾ ਤੁਸੀਂ ਬਟਰ ਪੇਪਰ ਵੀ ਲਗਾ ਸਕਦੇ ਹੋ ਇਹਦੇ ਅੰਦਰ। ਤੇ ਰੋਟੀ ਖਾਣ ਲੱਗਿਆ ਨਾ, ਜਿੰਨੀ ਰੋਟੀ ਆਪਾਂ ਕੱਢਣੀ ਹੈ ਓਨੀ ਰੋਟੀ ਕੱਢ ਕੇ ਤੇ ਡੱਬੇ ਨੂੰ ਵਾਪਸ ਇਸ ਤਰ੍ਹਾਂ ਬੰਦ ਕਰ ਦੇਣਾ ਹੈ, ਖੁੱਲਾ ਨਹੀਂ ਰੱਖਣਾ, ਤੇ ਰੋਟੀਆਂ ਆਪੇ ਹੀ ਨਰਮ ਰਹਿਣਗੀਆਂ ਬਹੁਤ ਹੀ ਵਧੀਆ। ਤੇ ਇਹ ਲਓ ਜੀ, ਬਹੁਤ ਹੀ ਵਧੀਆ ਕੂਲੀਆਂ ਕੂਲੀਆਂ ਇੱਕਦਮ ਨਰਮ ਨਰਮ ਰੋਟੀਆਂ ਬਣ ਕੇ ਤਿਆਰ ਨੇ। ਤੇ ਵੀਡੀਓ 'ਚ ਦੱਸੀ ਹੋਈ ਸਾਰੀਆਂ ਗੱਲਾਂ ਦਾ ਜੇਕਰ ਧਿਆਨ ਰੱਖੋਗੇ ਨਾ, ਤੇ ਤੁਹਾਡੀਆਂ ਰੋਟੀਆਂ ਵੀ ਬਹੁਤ ਹੀ ਵਧੀਆ ਇੱਕਦਮ ਸੌਫਟ ਤੇ ਨਰਮ ਬਣਨਗੀਆਂ। ਤੇ ਜਿਵੇਂ ਮੈਂ ਘਿਓ ਨਾਲ ਚੋਪੜ ਕੇ ਰੱਖੀਆਂ ਨੇ ਨਾ, ਤੇ ਜੇ ਘਿਓ ਪਸੰਦ ਨਹੀਂ ਹੈ ਖਾਣਾ ਤੇ ਤੁਸੀਂ ਬਿਨਾਂ ਘਿਓ ਦੇ ਵੀ ਇਸ ਤਰ੍ਹਾਂ ਹੀ ਰੋਟੀਆਂ ਨੂੰ ਰੱਖੋ, ਤਾਂ ਵੀ ਰੋਟੀਆਂ ਬਹੁਤ ਹੀ ਨਰਮ ਤੇ ਕੂਲੀਆਂ ਰਹਿਣਗੀਆਂ।